ਨਮਸਕਾਰ, ਮੈਂ ਨੈਨਾ ਸ਼ੇਰਗਿੱਲ, Punjab Daily Samachar ਤੇ ਤੁਹਾਡਾ ਸਵਾਗਤ ਕਰਦੀ ਹਾਂ। ਮਾਲੀਗੰਜ ਮਾਰਕੀਟ ਦੇ ਵਿੱਚ ਜਿੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਪੂਰੀ ਮਾਰਕੀਟ ਬੰਦ ਹੋ ਚੁੱਕੀ ਹੈ, ਜੋ ਕਿ ਦੋ ਧਿਰਾਂ ਦੇ ਵਿੱਚ ਲੜਾਈ ਹੋਈ। ਸੋ ਅਸੀਂ ਗੱਲਬਾਤ ਕਰਾਂਗੇ ਕਿਸ ਰੀਜ਼ਨ ਦੇ ਨਾਲ ਇਹ ਲੜਾਈ ਹੋਈ। ਹਾਂਜੀ, ਨਮਸਕਾਰ।
ਨਮਸਕਾਰ ਜੀ ਮੈਡਮ। ਪਹਿਲੇ ਤਾਂ ਪਹਿਲੇ ਤਾਂ ਮੈਡਮ ਲੜਾਈ ਨਹੀਂ ਹੋਈ, ਇੱਕ ਤਰਫਾ ਹਮਲਾ ਹੋਇਆ।
ਕੀ ਮਾਮਲਾ?
ਲੜਾਈ ਉਹ ਹੁੰਦੀ ਆ ਵੀ ਜਿਹੜੇ ਬਰਾਬਰ 'ਚ ਆਪਾਂ ਕਿਤ ਕਰਦੇ ਹਨਾ। ਆਪਾਂ ਹਾਲੇ ਆਪਣੇ ਆਪ ਨੂੰ ਬਚਾਇਆ, ਡਿਫੈਂਸ ਕੀਤਾ, ਹਾਲੇ ਅਟੈਕ ਕਰਨ ਵਾਲਾ ਕੰਮ ਅਸੀਂ ਨਹੀਂ ਕੀਤਾ ਹਾਲੇ।
ਕਿੰਨਾਂ ਵੱਲੋਂ ਇਹ ਅਟੈਕ?
ਇਹ ਬੰਬੇ ਫੈਸ਼ਨ ਦੇ ਮੁੰਡਿਆਂ ਨੇ ਤੇ ਬੰਬੇ ਫੈਸ਼ਨ ਵਾਲੇ ਸਰਦਾਰ ਸਾਹਿਬ ਆਪ ਮਾਲੀਗੰਜ 'ਚ ਜਿਹੜੇ ਹੈਗੇ ਆ, ਉਹਨਾਂ ਨੇ ਅਟੈਕ ਕੀਤਾ ਜੀ ਇਹ ਸਾਡੇ ਤੇ।
ਕੀ ਮਾਮਲਾ ਸੀਗਾ, ਕਿਉਂ ਅਟੈਕ?
ਮਾਮਲਾ ਮੈਡਮ ਹਾਲੇ ਕੁਝ ਵੀ ਨਹੀਂ ਪਤਾ ਕਿਉਂ ਕੀਤਾ ਗਿਆ, ਕਿਸ ਲਈ ਕੀਤਾ ਗਿਆ, ਹਾਲੇ ਕੁਝ ਨਹੀਂ ਪਤਾ ਇਸ ਚੀਜ਼ ਬਾਰੇ।
ਲੜਾਈ ਕਿਸ ਤਰ੍ਹਾਂ ਸ਼ੁਰੂ ਹੋਈ ਤੇ ਸਟਾਰਟਿੰਗ ਕਿਆ?
ਇਹ ਮੇਰੀ ਦੁਕਾਨ ਤੇ ਆ ਕੇ ਅਟੈਕ ਕੀਤਾ ਜੀ। ਮੈਂ ਦੁਕਾਨ ਤੇ ਨਹੀਂ ਸੀਗਾ ਤੇ ਮੈਨੂੰ ਸਟਾਫ ਦਾ ਫੋਨ ਆਇਆ ਵੀ ਇੱਦਾਂ ਦਾ ਦੁਕਾਨ ਤੇ ਅਟੈਕ ਹੋਇਆ। ਮੈਂ ਉਸੇ ਟਾਈਮ ਜਿੱਥੇ ਵੀ ਸੀ ਵਾਪਸ ਭੱਜਿਆ, ਵਾਪਸ ਆਇਆ ਤੇ
ਦੋ ਧਿਰਾਂ ਦੀ ਲੜਾਈ ਦੇ ਵਿੱਚ ਮੰਨ ਲਓ ਚਾਹੇ ਉਹਨਾਂ ਨੇ ਅਟੈਕ ਕੀਤਾ, ਪਰ ਪੂਰੀ ਮਾਰਕੀਟ ਬੰਦ ਹੈ, ਕੀ ਮਾਮਲਾ ਹੈ? ਮਾਰਕੀਟ ਵਾਲਿਆਂ ਨੇ
ਉਹਦਾ ਉਹਦਾ ਮੈਡਮ ਕਾਰਨ ਇਹ ਹੈਗਾ ਬਈ ਮਾਰਕੀਟ ਸਾਰੀ ਇਕਜੁੱਟ ਹੈ, ਬਈ ਕੋਈ ਗਲਤ ਬੰਦੇ ਦੇ ਨਾਲ ਕਿਸੇ ਦੇ ਨਾਲ ਵੀ ਨਹੀਂ ਖੜਦੀ ਹੁੰਦੀ ਮਾਰਕੀਟ। ਉਹ ਗਲਤ ਸੀ ਤੇ ਅੱਜ ਖੜਾ ਆਪਣੇ ਕੋਲ ਇਕੱਲਾ ਹੀ ਖੜਾ ਉੱਥੇ, ਤੇ ਪੂਰੀ ਮਾਰਕੀਟ ਸਾਡੇ ਨਾਲ ਹੈ। ਕਾਰਨ ਕੀ ਹੈ? ਇੱਕ ਇਮਾਨਦਾਰੀ ਤੇ ਸੱਚਾਈ ਸਾਡੀ, ਵੀ ਅਸੀਂ ਬਿਲਕੁਲ ਸੱਚੇ ਆ, ਸਹੀ ਆ ਇਸ ਦੇ ਵਿੱਚ।
ਹਾਂਜੀ ਸਰ, ਕੀ ਮਾਮਲਾ?
ਮੈਂ ਮਾਮਲਾ ਤੁਹਾਨੂੰ ਦੱਸਦਾ ਵੀ ਜਦੋਂ ਦੇ ਇਹ ਸਾਡੇ ਬਾਜ਼ਾਰ 'ਚ ਆਏ ਹੈ ਬੰਬੇ ਫੈਸ਼ਨ ਵਾਲੇ, ਉਦੋਂ ਦਾ ਹੀ ਬਾਜ਼ਾਰ ਦਾ ਮਾਹੌਲ ਥੋੜ੍ਹਾ ਖਰਾਬ ਹੋਇਆ। ਇਹਨਾਂ ਨੇ ਤਿੰਨ ਚਾਰ ਬੰਦੇ ਰੱਖੇ ਆ, ਉਹ ਹਰੇਕ ਜਗ੍ਹਾ ਗੁੰਡਾਗਰਦੀ ਕਰਦੇ, ਹਰੇਕ ਬੰਦੇ ਨਾਲ ਲੜਦੇ, ਕੋਈ ਬੰਦਾ ਲੰਘਦਾ ਉਹਨਾਂ ਨਾਲ ਵੀ ਲੜ ਪੈਂਦੇ। ਅਤੇ ਇਹਨਾਂ ਨੂੰ ਕਈ ਵਾਰ ਰੋਕਿਆ ਵੀ ਗਿਆ ਵੀ ਇਹ ਮਾਹੌਲ ਇੱਦਾਂ ਨਾ।
ਕਾਰਵਾਈ ਹੋਈ ਪ੍ਰਸ਼ਾਸਨ ਅ, ਮਤਲਬ ਰਿਪੋਰਟ ਨਹੀਂ ਕਰਵਾਈ ਗਈ ਇਹਨਾਂ ਦੀ?
ਰਿਪੋਰਟ ਅਸੀਂ ਕਰਾਤੀ, ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਅਸੀਂ ਸਾਡੀ ਮੰਗ ਹੈ ਵੀ ਇਹ ਬੰਦੇ ਨਕੇਲ ਪਾਈ ਹੈ, ਸਖਤੀ ਨਾਲ ਕਿਸੇ ਇਹ ਸਬਕ ਸਿਖਾਇਆ ਜਾਏ ਕਿ ਬਾਜ਼ਾਰ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਸੋ ਇਹ ਬੰਦਿਆਂ ਨੂੰ ਇੱਕਦਮ ਸਖਤੀ ਨਾਲ ਪੇਸ਼ ਆਉਣਾ ਚਾਹੀਦਾ, ਦੱਸਣਾ ਚਾਹੀਦਾ, ਤਾਂ ਬਾਜ਼ਾਰ ਖੁੱਲ੍ਹੂਗਾ, ਨਹੀਂ ਬਾਜ਼ਾਰ ਅਸੀਂ ਬੰਦ ਹੋਊ।
ਹਾਂਜੀ, ਨਮਸਕਾਰ, ਕੀ ਕਹਿਣਾ ਚਾਹੋਗੇ ਜੋ ਇਹ ਲੜਾਈ ਹੋਈ, ਮਾਮਲਾ ਹੈ, ਕੀ ਕਹਿਣਾ?
ਨਮਸਕਾਰ। ਇਹ ਬਹੁਤ ਵੱਡੀ ਗੁੰਡਾਗਰਦੀ ਹੈ ਜੀ। ਇੱਕ ਦੁਕਾਨ ਤੇ ਜਾ ਕੇ ਹਮਲਾ ਕਰਨਾ, ਉਹ ਵੀ ਆਪਣੇ ਬਾਜ਼ਾਰ ਦਾ ਹੀ ਦੁਕਾਨਦਾਰ ਹੈ, ਲੇਕਿਨ ਬਹੁਤ ਵੱਡੀ ਮੰਦਭਾਗੀ ਘਟਨਾ ਹੈ ਇਹ ਜਿਹੜਾ ਇਹ ਹੋ ਰਿਹਾ। ਵੈਸੇ ਤਾਂ ਕਈ ਵਾਰ ਸ਼ਿਕਾਇਤਾਂ ਆਈਆਂ, ਪਹਿਲਾਂ ਵੀ ਸ਼ਿਕਾਇਤਾਂ ਆਈਆਂ ਉਸ ਦੁਕਾਨਦਾਰ ਬਾਰੇ ਕਿ ਸਾਨੂੰ ਵੀ ਇਹ ਸਾਨੂੰ ਜਦੋਂ ਵੀ ਕਿਤੇ ਕੋਈ ਲੰਘਦੇ ਆ ਜਾਂ ਕੋਈ ਬੋਰਾ ਬਾਹਰ ਪਿਆ, ਕੋਈ ਥੋੜ੍ਹਾ ਟ੍ਰੈਫਿਕ ਲੱਗਦਾ, ਕੋਈ ਅਗਰ ਕਹਿ ਦੇਵੇ ਕਿ ਥੋੜ੍ਹਾ ਜਿਹਾ ਅੰਦਰ ਕਰ ਲਓ ਤਾਂ ਉਹਨਾਂ ਝਗੜਾ ਕਰ ਲੈਂਦੇ।
ਸਰ, ਇਹ ਕਹਿ ਰਹੇ ਕਿ ਕਾਫੀ ਅ, ਸਮੇਂ ਦੀ ਗੁੰਡਾਗਰਦੀ ਹੋ ਰਹੀ ਹੈ ਤੇ ਕਿਸੇ ਨੇ ਕੋਈ ਕਾਰਵਾਈ ਨਹੀਂ ਕਰਵਾਈ?
ਦੇਖੋ, ਪਹਿਲਾਂ ਕੋਈ ਐਡੇ ਵੱਡੇ ਲੈਵਲ ਤੇ ਹੋਇਆ ਨਹੀਂ ਕੰਮ, ਅੱਜ ਤਾਂ ਹੱਦ ਹੀ ਹੋ ਗਈ, ਜਿਹਦੇ ਨਾਲ ਇਹ ਇਹ ਸੱਤ ਅੱਠ ਬੰਦੇ ਲੈ ਕੇ ਮਾਲਕ ਆਪ ਦੂਸਰੀ ਮਾਲਕ ਮਾਲਕ ਦੇ ਜਾ ਕੇ ਦੁਕਾਨ ਦੇ ਉੱਤੇ ਉਹਦੇ ਸੇਲਮੈਨ ਤੇ ਹਮਲਾ ਕਰਨਾ ਬਹੁਤ ਮਾੜੀ ਗੱਲ ਹੈ। ਉਸੇ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਐਫ ਆਈ ਆਰ ਜਲਦ ਤੋਂ ਜਲਦ ਉਹਦੇ ਤੇ ਕੀਤੀ ਜਾਵੇ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਜਿਵੇਂ ਕਿ ਅਗਰ ਅ, ਕਾਰਵਾਈ ਨਹੀਂ ਕੀਤੀ ਜਾ ਰਹੀ ਪ੍ਰਸ਼ਾਸਨ ਵੱਲੋਂ ਤੇ ਅਗਲਾ ਸਟੈਪ ਕੀ ਹੋਵੇਗਾ?
ਧਰਨਾ ਸਾਡਾ ਕੰਟੀਨਿਊ ਕਾਮਯਾਬ ਇੱਦਾਂ ਹੀ ਰਹੇਗਾ। ਸਾਰਾ ਬਾਜ਼ਾਰ, ਦੂਸਰੇ ਬਾਜ਼ਾਰ ਵਾਲੇ ਪ੍ਰਧਾਨ ਵੀ ਸਾਡੇ ਨਾਲ ਹੈ, ਅੱਗੇ ਵਾਲੇ ਜਿੰਨੇ ਵੀ ਸ਼ਹਿਰ ਦੀਆਂ ਐਸੋਸੀਏਸ਼ਨਾਂ ਉਹਨਾਂ ਦੇ ਫੋਨ ਆ ਰਹੇ ਕਿ ਅਸੀਂ ਤੁਹਾਡੇ ਨਾਲ ਹੈ, ਸਾਨੂੰ ਕੋਈ ਚਿੰਤਾ ਨਹੀਂ ਹੈ ਇਸ ਗੱਲ ਦੀ। ਇਹ ਅਸੀਂ ਐਫ ਆਈ ਆਰ ਕਰਾ ਕੇ ਹੀ ਉੱਠਾਂਗੇ।
ਮੇਰਾ ਨਾਮ ਵਿਸ਼ਾਲ ਅਰੋੜਾ ਹੈ।
ਕੀ ਕੀ ਕਹਿਣਾ, ਕੀ ਮਾਮਲਾ ਹੋ ਚੁੱਕਾ?
ਮੇਰੇ ਨਾਲ ਜੀ ਦੋ ਮਹੀਨੇ ਪਹਿਲਾਂ ਗਲੀ ਦੇ ਅੰਦਰ ਵਿਚਕਾਰ ਖੜ ਕੇ ਬੋਰੇ ਪੈਕ ਕਰਦੇ ਸੀਗੇ। ਮੈਂ ਇਹਨਾਂ ਨੂੰ ਸਮਝਾਇਆ ਕਿ ਆਪਣੀ ਦੁਕਾਨ ਦੀ ਹੱਦ ਤੱਕ ਕਰੋ ਤਾਂ ਕਿ ਆਉਣ ਜਾਣ ਦਾ ਰਸਤਾ ਹੋਣਾ ਚਾਹੀਦਾ।
ਉਦੋਂ ਇਹ ਕੋਈ ਡਿਸਪਿਊ ਇਹ ਕੋਈ ਗਲਤ ਨਹੀਂ ਗਿਆ, ਮੈਂ ਨੋਰਮਲ ਜੀ ਗੱਲ ਹੈ, ਸਮਝਾਉਣਾ ਕਿਸੇ ਨੂੰ ਗਲਤ ਨਹੀਂ ਹੈ। ਉਹਦੇ ਮੁੰਡੇ ਆਏ, ਉਹ ਤੂੰ ਕਿੱਦਾਂ ਬੋਲਦਾ, ਆਪਾਂ ਨਹੀਂ ਕਰਦੇ, ਆਪਾਂ ਤਾਂ ਪੂਰੀ ਗਲੀ ਘੇਰ ਕੇ ਬੋਰੇ ਪੈਕ ਕਰਾਂਗੇ। ਇੱਦਾਂ ਦੀ ਮਿਸਬਿਹੇਵ ਕੀਤਾ। ਮੈਂ ਕਿਹਾ ਚਲਾ ਜਾ ਪਿੱਛੇ, ਕੋਈ ਫਾਇਦਾ ਨਹੀਂ ਹੈ ਐਵੇਂ, ਦੇਖੋ ਮੈਂ ਤੈਨੂੰ ਸਮਝਾਉਣ ਆਇਆ, ਮੈਂ ਕੋਈ ਬਦਮਾਸ਼ੀ ਨਹੀਂ ਕਰ ਰਿਹਾ। ਕਹਿੰਦਾ ਉਹਦਾ ਮੁੰਡਾ ਜਿਹੜਾ ਮਾਲਕ ਹੈਗਾ ਉਹਨੇ ਪਿਸਟਲ ਲਿਆ, ਕਹਿੰਦਾ ਤੇਰੇ ਵਰਗੇ ਆਪਾਂ ਬੜੇ ਬੰਦੇ ਦੇਖੇ ਆ। ਮਤਲਬ ਇਸ ਤਰ੍ਹਾਂ ਦਾ ਮਿਸਬਿਹੇਵ ਇਹਨਾਂ ਨੇ ਕੀਤਾ ਸੀਗਾ, ਜੋ ਕਿ ਗਲਤ ਹੈ। ਦੇਖੋ ਆਪਾਂ ਵਪਾਰੀ ਬੰਦੇ ਹੈਗੇ, ਆਪਾਂ ਕੋਈ ਬਦਮਾਸ਼ ਨਹੀਂ ਹੈਗੇ। ਡਿਸਪਿਊਟਡ ਦੇਖੋ ਆਹ ਚੀਜ਼ਾਂ ਸਹੀ ਨਹੀਂ, ਸ਼ੋਭਾ ਨਹੀਂ ਦਿੰਦੀਆਂ।
ਤੁਹਾਡੇ ਨਾਲ ਦੋ ਮਹੀਨਾ ਪਹਿਲੇ ਹੀ ਵਾਕਿਆ ਹੋਇਆ ਸੀ ਤਾਂ ਤੁਸੀਂ ਕਦੀ ਰਿਪੋਰਟ ਨਹੀਂ ਕੀਤੀ?
ਨਹੀਂ, ਰਿਪੋਰਟ ਨਹੀਂ ਕੀਤੀ। ਦੇਖੋ ਆਪਾਂ ਇਸ ਮੈਂ ਉਦੋਂ ਕਿੱਥੇ ਜਾ ਰਿਹਾ ਸੀਗਾ ਤੇ ਬਟ ਆਸ-ਪਾਸ ਦਾ ਸਾਰਾ ਪੜੋਸ ਇਕੱਠਾ ਹੋ ਗਿਆ ਸੀ ਉਦੋਂ ਵੀ, ਬਟ ਮੈਂ ਇਹਨਾਂ ਚੀਜ਼ਾਂ ਤੋਂ ਉਲਝਣਾ ਨਹੀਂ ਚਾਹ ਰਿਹਾ ਸੀ। ਮਗਰ ਅੱਜ ਜਿਹੜਾ ਵਾਕਿਆ ਹੋਇਆ ਉਹ ਬਹੁਤ ਜ਼ਿਆਦਾ ਹੱਦ ਹੀ ਹੋ ਗਈ ਸੀ। ਅੱਜ ਅੱਜ ਐਕਸੈਸ ਵਿੱਚ ਹੋ ਗਿਆ ਕਿ ਦੁਕਾਨ ਦੇ ਅੰਦਰ ਵੜ ਕੇ ਜੇ ਮਾਲਕਾਂ ਜੇ ਮੁੰਡਿਆਂ ਨੂੰ ਕਿਸੇ ਦੁਕਾਨ ਦੇ ਮੁੰਡੇ ਨਾਲ ਪ੍ਰੋਬਲਮ ਹੈ ਤੇ ਮਾਲਕਾਂ ਨਾਲ ਜਾ ਕੇ ਆਰਾਮ ਨਾਲ ਗੱਲ ਕਰ ਕਰ ਸਕਦੇ।
ਅਸਲੇ ਦੀ ਗੱਲ ਹੋਈ ਹੈ ਕਿ ਉਹ
ਕਿਸ ਤਰ੍ਹਾਂ? ਦੇਖੋ ਮੈਨੂੰ ਉਸ ਬਾਰੇ ਨਹੀਂ ਪਤਾ।
ਇਸ ਵੇਲੇ ਅਸੀਂ ਮੌਜੂਦ ਹਾਂ ਮਾਲੀਗੰਜ ਦੇ ਐਸੋਸੀਏਸ਼ਨ ਦੇ ਪ੍ਰਧਾਨ ਰਕੇਸ਼ ਗੁਪਤਾ ਜੀ ਦੇ ਕੋਲ। ਅਸੀਂ ਗੱਲਬਾਤ ਕਰਾਂਗੇ ਜੋ ਇੱਥੇ ਲੜਾਈ ਦਾ ਮਾਮਲਾ ਹੋਇਆ, ਜੋ ਮਾਰਕੀਟ ਪੂਰੀ ਬੰਦ ਹੈ, ਤੇ ਕੀ ਕਹਿਣਾ ਉਹਨਾਂ ਦਾ। ਹਾਂਜੀ, ਨਮਸਕਾਰ ਸਰ।
ਇਹ ਮਾਲੀਗੰਜ ਦੇ ਵਿੱਚ ਜਦੋਂ ਦੇ ਬੰਬੇ ਫੈਸ਼ਨ ਵਾਲੇ ਆਏ ਹੈ, ਉਦੋਂ ਦਾ ਹੀ ਮਾਹੌਲ ਸਾਡਾ ਬਾਜ਼ਾਰ ਦਾ ਖਰਾਬ ਹੋਣ ਲੱਗਾ। ਰੋਜ਼ ਕਿਸੇ ਨਾ ਕਿਸੇ ਨਾਲ ਕਿਸੇ ਨਾ ਕਿਸੇ ਨਾਲ ਕੋਈ ਮਾਲ ਬਾਹਰ ਰੱਖਦਾ ਨਾ, ਕਿਸੇ ਨੇ ਕਹਿ ਦਿੱਤਾ ਤੇ ਉਹਦੇ ਨਾਲ ਲੜ ਪੈਣਾ ਹੈਗਾ। ਵੀ ਨਾਲ ਗਲੀ ਦੇ ਵਿੱਚ ਤਾਂ ਪੰਚਾਇਤ ਦੀ ਜਗ੍ਹਾ ਹੈਗੀ, ਉੱਥੇ ਸਮਾਨ ਰੱਖ ਦੇਣਾ, ਉਹ ਰੋਕਣਾ ਤਾਂ ਲੜਾਈ ਝਗੜਾ ਕਰਨਾ। ਤੇ ਅੱਜ ਤਾਂ ਸਾਰਿਆਂ ਨਾਲੋਂ ਜ਼ਿਆਦਾ ਹੱਦ ਹੋ ਚੁੱਕੀ ਹੈ ਵੀ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਦੇ ਤੇ ਸਖਤ ਤੋਂ ਸਖਤ ਕਾਰਵਾਈ
ਸਰ, ਜਦੋਂ ਆਪਾਂ ਇੱਕ ਐਸੋਸੀਏਸ਼ਨ ਬਣਾਉਂਦੇ, ਇੱਕ ਪ੍ਰਧਾਨ ਬਣਾਉਂਦੇ, ਆਪਾਂ ਸਾਰੇ ਇੱਕ ਮੀਟਿੰਗ ਕਰਦੇ, ਤੁਸੀਂ ਕਦੀ ਵੀ ਇਹਨਾਂ ਵੱਲੋਂ ਕਦੀ ਮੀਟਿੰਗ ਨਹੀਂ ਕਰਵਾਈ ਗਈ?
ਇਹ ਕਿਸੇ ਕਿਸੇ ਦੇ ਮੈਂਬਰ ਹੀ ਨਹੀਂ ਬਣੇ ਜੀ, ਇਹ ਇਹ ਮੈਂਬਰ ਹੀ ਨਹੀਂ ਬਣੇ, ਕਿਉਂਕਿ ਇਹ ਕਹਿੰਦੇ ਅਸੀਂ ਆਪਣੇ ਆਪ ਹੀ ਸੰਭਾਲਾਂਗੇ ਸਾਰਾ।
ਤੇ ਹੁਣ ਕੀ ਮੰਗ ਹੈ ਪ੍ਰਸ਼ਾਸਨ ਤੋਂ, ਕੀ ਕਹਿਣਾ
ਪ੍ਰਸ਼ਾਸਨ ਤੋਂ ਮੰਗ ਇਹੀ ਹੈ ਵੀ ਕਾਰਵਾਈ ਕੀਤੀ ਜਾਵੇ।
ਜੇਕਰ ਕਾਰਵਾਈ ਨਹੀਂ ਕੀਤੀ ਗਈ, ਅਗਲਾ ਸਟੈਪ
ਤੇ ਬਾਜ਼ਾਰ ਸਾਡਾ ਬੰਦ ਰਹੂਗਾ ਜਦ ਤੱਕ ਕਾਰਵਾਈ ਨਹੀਂ ਹੁੰਦੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਪ੍ਰਭਜੀਤ ਸਿੰਘ ਹੈ ਜੀ।
ਜੋ ਮਾਰਕੀਟ ਵਾਲੇ ਵੱਲੋਂ ਤੁਹਾਡੇ ਉੱਤੇ ਇਲਜ਼ਾਮ ਲਗਾਏ ਗਏ, ਕੀ ਕਹਿਣਾ?
ਹੁਣ ਮਾਰਕੀਟ ਵਾਲੇ ਜਿਹੜੇ ਇਲਜ਼ਾਮ ਲਗਾਏ ਹੋਏ ਆ, ਆਪਣੇ ਆਪਣੇ ਤੇਰੇ ਥਾਟ ਹੁੰਦੇ ਆ। ਜਿਹੜਾ ਮੇਨ ਵਿਵਾਦ ਹੋਇਆ ਸੀ ਉਹ ਕਲੀਅਰ ਹੋ ਚੁੱਕਿਆ ਹੋਇਆ ਵਾ, ਥਾਣੇ ਤੇ ਆਏ ਆ, ਸਾਰਾ ਕੁਝ ਸੁਲਝ ਗਿਆ ਹੋਇਆ ਵਾ, ਕੋਈ ਵੀ ਇਸ਼ੂ ਨਹੀਂ।
ਕਿਤੇ ਮਾਰਕੀਟ ਵਾਲਿਆਂ ਨੇ ਕਿਹਾ ਕਿ ਤੁਹਾਡੇ ਵੱਲੋਂ ਅਸਲਾ ਵੀ ਰੱਖਿਆ ਗਿਆ, ਕਿ ਅ, ਚੋਣ ਜਾਬਤਾ ਲੱਗ ਚੁੱਕੀ ਹੈ, ਆਪਾਂ ਨੂੰ ਅ, ਅਸਲਾ ਲੋਕਾਂ ਨੇ ਜਮ੍ਹਾਂ ਕਰਵਾ ਦਿੱਤਾ ਗਿਆ, ਪਰ ਫਿਰ ਵੀ ਤੁਸੀਂ
ਨਹੀਂ, ਜਿਹੜਾ ਹੁਣ ਕੋਈ ਅਸਲਾ ਜੇ ਸ਼ੋਅ ਕਰ ਸਕਦੇ ਹੋ ਤਾਂ ਮੈਂ ਉਹਦੇ ਲਈ ਜਵਾਬਦਾਰ ਹਾਂ। ਆਪਣੇ ਵੱਲ ਕੋਲ ਹੋਣੇ ਕੋਈ ਅਸਲਾ ਨਹੀਂ ਹੈਗਾ। ਜਿਹੜਾ ਆਪਣੇ ਬੰਦੇ ਕੋਲ ਅਸਲਾ ਹੈਗਾ ਉਹ ਲਾਇਸੈਂਸੀ ਹੈ ਜੀ, ਕੋਈ ਚੱਕਰ ਨਹੀਂ ਹੈਗਾ। ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਮੇਰੇ ਕੋਲ ਅਸਲਾ ਹੈਗਾ ਉਹ ਜਬ ਆਪਣਾ ਪਹਿਲੀ ਜਮ੍ਹਾਂ ਕਰਾ ਰੱਖਿਆ ਹੋਇਆ ਵਾ। ਜੇ ਕੋਈ ਹੁਣ ਮੇਰੇ ਤੇ ਐਲੀਗੇਸ਼ਨ ਲਾ ਰਿਹਾ ਕਿ ਅਸਲਾ ਰੱਖਿਆ ਹੋਇਆ ਵਾ, ਉਹ ਉਹਨਾਂ ਨੂੰ ਕਹੋ ਕਿ ਸਹੀ ਜਿਹੜੇ ਨਿਊਜ਼ ਹੈਗੀ ਉਹਨੂੰ ਅਪਡੇਟ ਕਰਨ। ਅੱਜ ਕੱਲ੍ਹ ਕੰਮ ਕੁਮ ਹੈਗਾ, ਉਹਦੇ ਵੱਲ ਧਿਆਨ ਦੇਣਾ ਸੀ, ਕੋਈ ਗੱਲ ਨਹੀਂ।
ਹੁਣ ਕੀ ਗੱਲ ਅੰਦਰ?
ਕੰਪਰੋਮਾਈਜ਼ ਬਿਲਕੁਲ ਕੰਪਰੋਮਾਈਜ਼ ਹੀ ਹੋਣਾ ਸੀ ਜੀ, ਇੰਨੀ ਕੋਈ ਗੱਲ ਸੀ ਨਹੀਂ, ਸਾਰੀ ਮਿਸਅੰਡਰਸਟੈਂਡਿੰਗ ਸੀ।
ਕੀ ਹੋਈ ਸੀ ਜੋ ਜਿਹੜਾ ਲੜਾਈ?
ਗੱਲ ਤਾਂ ਮੈਡਮ ਕੋਈ ਵੀ ਨਹੀਂ ਸੀਗੀ। ਉਹ ਉਹ ਉਹਨਾਂ ਵੱਲੋਂ ਮੁੰਡਾ ਕੰਮ ਕਰਦਾ, ਮੁੰਡਾ ਉਹਨਾਂ ਵੱਲੋਂ ਹੋਰ ਦੇ ਹਿਸਾਬ ਨਾਲ, ਚਲੋ ਜਿਹਨੂੰ ਕਹਿੰਦੇ ਆ ਜਿਹੜੇ ਗਰਜਸ ਹੁੰਦੇ ਵੱਧੀ ਜਾਂਦੇ ਨੇ। ਕਿੰਨੀ ਵਾਰੀ ਗੱਲ ਕੋਈ ਹੋਰ ਹੁੰਦੀ ਹੈ, ਬਣ ਕੋਈ ਹੋਰ ਜਾਂਦੀ ਹੈ, ਮੁੱਦਾ ਕੋਈ ਹੋਰ ਬਣ ਜਾਂਦਾ ਹੁੰਦਾ ਵਾ। ਉਹ ਸਾਰੀ ਉਹੀ ਗੱਲ ਹੀ ਹੋਈ ਆ ਮਾਰਕੀਟ ਦੇ ਵੱਲੋਂ ਮਿਲ ਜੁਲ ਕੇ। ਜਦੋਂ ਆਪਸ 'ਚ ਦੋ ਧਿਰਾਂ ਬੈਠੇ ਆ, ਜਿਹੜੀ ਸਾਰੀ ਗੱਲ ਸੀਗੀ ਉਹ ਆਪਸ ਦੋ ਧਿਰਾਂ ਕਰ ਹੋ ਕੇ ਸੋਲਵ ਹੋ ਚੁੱਕੀ ਹੈ, ਕੋਈ ਇਸ਼ੂ ਨਹੀਂ।
ਭਾਜੀ, ਮਾਰਕੀਟ ਦੇ ਵਿੱਚ ਬਾਊਂਸਰ ਦਾ ਕੀ ਮਤਲਬ ਹੁੰਦਾ ਵਾ? ਇੱਕ ਵਰਦੀ ਹੁੰਦੀ ਹੈ, ਠੀਕ ਹੈ, ਇੱਕ ਪ੍ਰੋਪਰ ਚੀਜ਼ ਹੁੰਦੀ ਹੈ। ਅਗਰ ਮਾਰਕੀਟ ਦੇ ਸੀ ਸੀ ਟੀ ਵੀ ਦੇ ਵਿੱਚ ਤੁਸੀਂ ਸ਼ੋਅ ਕਰ ਰਹੇ ਹੋ ਬਾਊਂਸਰ ਆ, ਤੁਹਾਨੂੰ ਮੈਂ ਸੌ ਸੀ ਸੀ ਟੀ ਵੀ ਸ਼ੋਅ ਕਰ ਲੂੰਗਾ ਕਿ ਸਿਕਿਉਰਿਟੀ ਨਾਮ ਦੀ ਚੀਜ਼ ਆ ਜਿਹੜੀ ਮੇਰੀ ਜਾਮ ਕਢਾਉਂਦੀ ਹੈ। ਦੂਜੀ ਗੱਲ ਕੀ ਆ, ਮੈਂ ਪੱਚੀ ਸਾਲ ਦਾ ਇਕੱਲਾ ਲੁਧਿਆਣੇ ਸ਼ਹਿਰ 'ਚ ਲੱਗਾ ਹੋਇਆ ਹੋਲਸੇਲ ਦਾ ਕੰਮ ਕਰਨ ਦੇ ਵਿੱਚ। ਮੈਨੂੰ ਲੋੜ ਆ, ਮੈਨੂੰ ਉਹ ਜਿਹੇ ਮੰਨ ਕੇ ਚੱਲੋ ਮੇਰੇ ਕੋਈ ਕਾਰਨ ਹੈਗੇ ਨੇ ਜਿਹੜੇ ਕਾਰਨ ਮੈਨੂੰ ਉਹ ਚੀਜ਼ ਦੀ ਲੋੜ ਆ, ਅਤੇ ਜੇ ਮੈਂ ਰੱਖੇ ਆ, ਉਹਦੇ ਕੋਲ ਪ੍ਰਾਈਵੇਟ ਲਾਇਸੈਂਸ ਆ, ਮੈਂ ਆਥੋਰਾਈਜ਼ ਰੱਖਿਆ ਹੋਇਆ, ਉਹਦੇ 'ਚ ਮੈਨੂੰ ਕੋਈ ਇਸ਼ੂ ਨਹੀਂ ਲੱਗਦਾ।
ਵਾਲਿਆਂ ਦਾ ਕਹਿਣਾ ਕਿ ਪਹਿਲੇ ਵੀ ਤੁਹਾਡੀ ਕਾਫੀ ਲੜਾਈ ਝਗੜੇ ਹੋਏ ਨੇ ਤੇ ਪਹਿਲੇ ਵੀ ਇੱਦਾਂ ਦੀਆਂ
ਮੈਡਮ, ਮਾਰਕੀਟ ਦੇ ਵਿੱਚ ਪਤਾ ਕੀ ਆ ਜੀ, ਦੇਖੋ ਜਿਹੜੇ ਬੰਦੇ ਹੁਣ ਫਰੀ ਨੇ ਉਹਨਾਂ ਨੇ ਆਪਣੇ ਵੱਲੋਂ ਗੱਲਾਂ ਕਰਨੀ ਕਰਨੀਆਂ ਨੇ, ਗੱਲ ਨੂੰ ਸਮਝ ਰਹੇ ਹੋ? ਜਿਹੜੇ ਬੰਦਿਆਂ ਕੋਲ ਕੰਮ ਆ ਉਹਨਾਂ ਨੇ ਜਿਹੜੇ ਆਪਣੇ ਆਪਣੇ ਹਿਸਾਬ ਨਾਲ ਚੱਲਣਾ ਵਾ। ਮੇਰੀ ਗੱਲ ਨੂੰ ਸਮਝੋ, ਅਗਰ ਮੇਰੇ ਦੁਕਾਨ ਦੇ ਵਿੱਚ ਕੋਈ ਮਾਲ ਬਾਹਰ ਰੱਖਿਆ ਹੋਇਆ ਜਾਂ ਕਿਸੇ ਚੀਜ਼ ਨੂੰ ਲੈ ਕੇ ਕੋਈ ਰੌਲਾ, ਕੋਈ ਕਹਿੰਦੇ ਮੈਂ ਰੋਡ ਬਲੋਕ ਕਰਤੀ, ਕੋਈ ਕਹਿੰਦਾ ਮੈਂ ਕੁਛ ਕਰਤਾ, ਉਹਦੇ ਪਿੱਛੇ ਛੋਟੇ ਛੋਟੇ ਕਾਰਨ ਹੁੰਦੇ ਨੇ। ਮੇਰੀ ਮਜਬੂਰੀ ਹੁੰਦੀ ਹੈ, ਮੈਂ ਜਾਣ ਕੇ ਕਾਹਦਾ ਕਰਨਾ ਵਾ, ਹੁਣ ਮੇਰੇ ਕੋਲ ਨਹੀਂ ਜਗ੍ਹਾ ਹੁੰਦੀ, ਬਸ ਇੰਨੀ ਕੁ that's it ਗੱਲ ਹੁੰਦੀ ਹੈ, ਕਿ ਗੱਲ ਨਹੀਂ।
ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਿੰਦਰ ਸਿੰਘ ਹੈ, ਮੈਂ ਵਾਈਸ ਪ੍ਰਧਾਨ ਟ੍ਰੇਡ ਵਿੰਗ ਆਮ ਆਦਮੀ ਪਾਰਟੀ ਤੋਂ ਹਾਂ ਜੀ। ਇਹ ਬਾਜ਼ਾਰ ਦੇ ਵਿੱਚ ਜੋ ਇਹ ਵਿਵਾਦ ਹੋਇਆ, ਇਹਨੂੰ ਦੇਖਦਿਆਂ ਹੋਇਆਂ ਦੋਨੋਂ ਧਿਰਾਂ ਨੂੰ ਆਪਸ 'ਚ ਬਿਠਾ ਦਿੱਤਾ ਸੀਗਾ ਤੇ ਦੋਨੋਂ ਧਿਰਾਂ ਨੇ ਰਾਜੀਨਾਮਾ ਇੱਕ ਦੂਜੇ ਨਾਲ ਕਰ ਲਿਆ ਗਿਆ। ਛੋਟੇ ਛੋਟੇ ਵਿਵਾਦ ਆ, ਛੋਟੀ ਛੋਟੀ ਮਿਸਅੰਡਰਸਟੈਂਡਿੰਗ ਸੀਗੀ ਇਹਨਾਂ ਦੀਆਂ, ਜੋ ਕਿ ਅਸੀਂ ਪਾਰਟੀ ਵਾਲੇ ਵਰਕਰਾਂ ਨੇ ਬਹਿ ਕੇ ਇੱਥੇ ਹੱਲ ਕਰਾ ਦਿੱਤਾ ਹੈ।